ਪੰਜਾਬ ਐਮਰਜੈਂਸੀ ਹੈਲਪਲਾਈਨ 'ਤੇ ਤੁਹਾਡਾ ਸਵਾਗਤ ਹੈ। ਜਾਰੀ ਰੱਖਣ ਲਈ ਇੱਕ ਦਬਾਓ।
ਜੈ ਹਿੰਦ ਜੀ, ਐਮਰਜੈਂਸੀ ਕੰਟਰੋਲ ਰੂਮ।
ਹਾਂਜੀ, ਮੈਂ ਲੁਧਿਆਣੇ ਤੋਂ ਐਸ ਡੀ ਓ ਗੱਲ ਕਰ ਰਿਹਾ ਜੀ, ਬਿਜਲੀ ਬੋਰਡ ਤੋਂ।
ਹਾਂਜੀ।
ਸਾਡਾ ਜੀ ਇੱਕ ਸਬ ਸਟੇਸ਼ਨ ਹੈਗਾ ਸਾਹਨੇਵਾਲ ਦੇ ਬਿਲਕੁਲ ਨਾਲ, ਪਾਮ ਗਾਰਡਨ।
ਠੀਕ ਹੈ ਜੀ।
ਉੱਥੇ ਜੀ ਹੁਣ ਕੁਛ ਚਿੱਟਾ ਪੀਣ ਵਾਲੇ ਅਣਪਛਾਤੇ ਲੋਕ ਆ ਕੇ ਉਹਨਾਂ ਨੇ ਹਮਲਾ ਕੀਤਾ। ਮੇਰਾ ਉੱਥੇ ਇੱਕ ਬੰਦਾ ਸੀ ਆਪਰੇਟਰ ਔਨ ਡਿਊਟੀ 'ਤੇ ਜੀ।
ਠੀਕ ਹੈ।
ਅਤੇ ਉਹ ਹਜੇ ਵੀ ਬਾਹਰ ਖੜ੍ਹਿਆ, ਉਹ ਡਰਦੇ ਨੇ ਮੈਨੂੰ ਫੋਨ ਕੀਤਾ। ਕਾਈਂਡਲੀ ਉੱਥੇ ਤੁਸੀਂ ਕੰਪਲੇਂਟ ਦਰਜ ਕਰਕੇ ਪੀ ਸੀ ਆਰ ਨੂੰ ਕਰੋ ਜੀ ਇੰਟੀਮੇਟ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਹੈਗਾ ਜੀ Y P S Bhullar,
Y P S Bhullar ji.
S D O.
ਅਤੇ ਆਪਣੇ ਕਿਹੜੇ ਆ ਜੀ ਇਹ ਆਪਣਾ ਦੱਸਿਓ ਸਬ ਸਟੇਸ਼ਨ ਕਿਹੜਾ?
ਇਹ ਹੈਗਾ ਜੀ ਪਾਮ ਗਾਰਡਨ, ਨੇੜੇ ਨੇੜੇ ਰੈੱਡ ਮੈਂਗੋ ਰੈਸਟੋਰੈਂਟ ਆ ਜੀ। ਸਾਹਨੇਵਾਲ ਦੋਰਾਹਾ ਰੋਡ ਦੇ ਵਿੱਚ ਹੁੰਦਾ ਜੀ ਰੈੱਡ ਮੈਂਗੋ ਰੈਸਟੋਰੈਂਟ। ਉੱਥੋਂ ਇਹ ਬਿਲਗਾ ਪਿੰਡ ਨੂੰ ਸੜਕ ਕੱਟਦੀ ਹੈ ਜੀ, ਉੱਥੇ ਪਾਮ ਗਾਰਡਨ।
ਇਹ ਪਿੰਡ 'ਚ ਆ ਜੀ?
ਹਾਂਜੀ
ਪਿੰਡ 'ਚ ਆ ਜੀ?
ਹਾਂਜੀ, ਪਿੰਡ 'ਚ ਆ ਜੀ, ਪਿੰਡ ਬਿਲਗਾ ਦੇ ਲਾਗੇ ਆ ਜੀ। ਉਹ ਤਾਂ ਬੰਦਾ ਮਾਰ ਦੇਣਾ ਜੀ ਉਹਨਾਂ ਨੇ, ਬੜੇ ਛੇ ਸੱਤ ਬੰਦੇ ਆਏ ਹੋਏ ਆ।
ਡਿਸਟ੍ਰਿਕਟ ਲੁਧਿਆਣਾ?
ਹਾਂਜੀ,
ਡਿਸਟ੍ਰਿਕਟ ਲੁਧਿਆਣਾ ਜੀ।
ਲੁਧਿਆਣਾ ਜੀ, ਲੁਧਿਆਣਾ, ਹਾਂਜੀ।
ਕਿੰਨੇ ਕੁ ਬੰਦੇ ਦੱਸਿਆ ਵੀ ਆਏ ਹੋਏ ਨੇ?
ਚਾਰ ਪੰਜ ਦੀ ਗਿਣਤੀ ਹੈਗੀ। ਉਹ ਤਾਂ ਵਿਚਾਰਾ ਅੰਦਰ ਲੁਕਿਆ ਬੈਠਾ ਜੀ ਹੁਣ। ਉਹ ਕਹਿੰਦਾ ਹੈਗਾ ਧਾਵਾ ਬੋਲ ਰਹੇ ਆ, ਮਤਲਬ ਕਰ ਰਹੇ ਆ ਤੋੜ ਭੰਨ ਜੀ।
ਕਾਲ 'ਤੇ ਰਹੋ ਜੀ।
ਜੀ।
ਜਿਹੜਾ ਬੰਦਾ ਉੱਥੇ ਮੌਜੂਦ ਹੈ ਉਹਦਾ ਨੰਬਰ ਲਿਓ।
ਇੱਕ ਮਿੰਟ ਤੁਸੀਂ ਹੋਲਡ ਰੱਖੋਗੇ ਪਲੀਜ਼? ਹਾਂ, ਇੱਕ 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 ਮਿੰਟ ਜੀ, ਇੱਕ ਮਿੰਟ, ਮੈਂ ਹੁਣੇ ਦਿੰਦਾ।
ਹਾਂਜੀ ਹਾਂਜੀ।
ਉਹਦਾ ਨੰਬਰ ਹੈਗਾ ਜੀ, ਹਾਂ, ਇੱਕ ਮਿੰਟ। ਹਾਂਜੀ, nine five six nine double four two eight zero four.
ਹਾਂਜੀ। ਹਾਂਜੀ। ਹੂੰ। ਠੀਕ ਹੈ ਜੀ।
ਧਰਮਜੀਤ ਨਾਮ ਆ ਜੀ।
ਪਾਮ ਗਾਰਡਨ ਸਬ ਸਟੇਸ਼ਨ, ਠੀਕ ਹੈ, ਨੀਅਰ ਰੈੱਡ ਮੈਂਗੋ ਰੈਸਟੋਰੈਂਟ।
ਜੀ, ਸਾਹਨੇਵਾਲ ਦੋਰਾਹਾ ਰੋਡ ਮੇਨ, ਬਿਲਗਾ ਪਿੰਡ ਨੀਅਰ।
ਵਿਲੇਜ ਹੈਗਾ
ਹਾਂਜੀ, ਬਿਲਗਾ ਪਿੰਡ, ਹਾਂਜੀ।
ਬਿਲ ਪਿੰਡ ਪਿੰਡ ਬਿਲਗਾ ਹੈ ਨਾ ਜੀ? ਠੀਕ ਹੈ ਸਰ, ਹੁਣੇ ਭੇਜ ਦਿੰਦੇ ਮੁਲਾਜ਼ਮ, ਠੀਕ ਹੈ ਜੀ।
Thank you ਜੀ, thank you.